ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੱਲ ਇੱਕ ਕਾਫੀ ਮੁੱਦਾ ਆਲ ਓਵਰ ਚੱਲ ਰਿਹਾ ਸੀਗਾ, ਜਿਹੜੀ ਇੱਕ ਲੜਕੀ ਹੈ ਕੰਚਨ ਕੁਮਾਰੀ, ਜਿਹਦਾ ਇੰਸਟਾ ਤੇ ਨਾਂ ਹੈਗਾ ਕਮਲਾ ਕਮਲਾ ਕੌਰ ਅ, ਕਮਲਾ ਕੌਰ ਭਾਬੀ, ਉਹਦੇ ਰਿਗਾਰਡਿੰਗ ਜਿਹੜਾ ਸੀ ਐਫ ਆਈ ਆਰ ਦਰਜ ਕੀਤਾ ਸੀ, ਉਹਦੇ ਹੀ ਡਿਟੇਲ 'ਚ ਅੱਜ ਮੈਂ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ। ਇਨੀਸ਼ੀਅਲੀ ਸਾਨੂੰ ਗਿਆਰਾਂ ਤਰੀਕ ਨੂੰ ਸ਼ਾਮ ਨੂੰ ਅਰਾਊਂਡ ਸੱਤ ਸਵਾ ਸੱਤ ਵਜੇ ਸਾਡੇ ਡਿਸਟ੍ਰਿਕਟ ਕੰਟਰੋਲ ਰੂਮ ਤੇ ਕਾਲ ਆਈ ਸੀਗੀ ਕਿ ਜਿਹੜਾ ਆਦੇਸ਼ ਹਸਪੀਟਲ ਹੈ, ਜਿਹੜਾ ਕੈਂਟ ਏਰੀਆ ਦੀ ਜੁਰਿਸਡਿਕਸ਼ਨ 'ਚ ਪੈਂਦਾ ਹੈ, ਉਹਦੀ ਪਾਰਕਿੰਗ 'ਚ ਇੱਕ ਅ, ਗੱਡੀ ਹੈ P B P B ten F W nine one seven nine Eon ਗੱਡੀ, ਉਹਦੇ 'ਚ ਇੱਕ ਲੇਡੀ ਦੀ ਡੈੱਡ ਬੋਡੀ ਹੈ ਔਰ ਉਹਦੀ ਡੈੱਡ ਬੋਡੀ ਪਈ ਹੈ ਤੇ ਗੱਡੀ 'ਚ ਥੋੜਾ ਬਲੱਡ ਵੀ ਸਪਿਲ ਆਊਟ ਹੋ ਰਿਹਾ, ਬੜੀ ਫਾਉਲ ਸਮੈਲ ਆ ਰਹੀ ਹੈ। ਤੇ immediately S H O Cantt, D S P city to, ਜਿਹੜੇ ਡੀਐਸਪੀ ਫੋਰੈਂਸਿਕ ਮਨਜੀਤ ਸਿੰਘ ਹੈ, ਉਹਨਾਂ ਕੋਲ ਇਸ ਟਾਈਮ ਚਾਰਜ ਹੈ, ਐਸਪੀ ਸਿਟੀ, ਇਹ ਸਾਰੀ ਸਾਡੀ ਟੀਮਾਂ ਮੌਕੇ ਤੇ ਪਹੁੰਚੀਆਂ ਤੇ ਅਹ, ਜਿਹੜਾ ਸੀਨ ਆਫ crime ਨੂੰ ਦੇਖਦੇ ਹੋਏ ਸਾਡੀ ਫੋਰੈਂਸਿਕ ਟੀਮ ਨੂੰ ਵੀ ਉੱਥੇ ਬੁਲਾਇਆ ਗਿਆ। ਤੇ initially since the body was unidentified, ਤਾਂ ਬਾਡੀ ਨੂੰ ਸਿਵਲ ਹਸਪੀਟਲ ਮੋਰਚਰੀ 'ਚ ਰਖਾ ਦਿੱਤਾ ਗਿਆ ਕਿਉਂਕਿ ਉਹਦੀ ਕੋਈ ਪਛਾਣ ਵਗੈਰਾ ਨਹੀਂ ਹੋਈ ਸੀਗੀ। ਤੇ ਨੈਕਸਟ ਡੇ ਜਿਹੜੀ ਉਹਦੀ ਬਾਡੀ ਦੀ ਪਛਾਣ ਕੀਤੀ ਗਈ, ਜਿਹੜੀ ਉਹਦੀ ਮਦਰ ਹੈ ਲੜਕੀ ਦੀ, ਗਿਰਿਜਾ ਦੇਵੀ, ਉਹਨਾਂ ਵੱਲੋਂ ਬਾਡੀ ਨੂੰ ਸ਼ਨਾਖਤ ਕੀਤੀ ਗਈ ਤੇ ਉਹਨਾਂ ਨੇ ਦੱਸਿਆ, ਅ, ਜੋ ਸਟੋਰੀ ਪਤਾ ਲੱਗੀ ਕਿ ਜਿਹੜੀ ਅ, ਇਹ ਕੰਚਨ ਕੁਮਾਰੀ ਹੈ, ਇਹ ਇੰਸਟਾ ਤੇ ਇਹਦੇ ਕਾਫੀ ਸਾਰੇ ਫਾਲੋਅਰਸ ਹੈ, ਅਰਾਊਂਡ ਆਲਮੋਸਟ ਚਾਰ ਲੱਖ ਫਾਲੋਅਰਸ। ਤੇ ਵੱਖ-ਵੱਖ ਜੋ ਉਹਦੀ ਮਦਰ ਨੇ ਦੱਸਿਆ ਕਿ ਕਾਫੀ ਇਹ ਰੀਲਾਂ ਵਗੈਰਾ, ਰੀਲਾਂ, ਸਟੋਰੀਜ਼ ਅਪਲੋਡ ਕਰਦੀ ਸੀ ਤੇ ਕਈ ਕਈ ਪ੍ਰੋਮੋਸ਼ਨ ਕੇਸਿਸ 'ਚ ਇੱਧਰ ਉੱਧਰ ਵੀ ਜਾਂਦੀ ਸੀ ਟੂਰ ਵਗੈਰਾ ਤੇ। ਤੇ ਉਹਨਾਂ ਨੇ ਦੱਸਿਆ ਕਿ ਦੋ ਤਿੰਨ ਦਿਨਾਂ ਪਹਿਲਾਂ ਇੱਕ ਅ, ਸਰਦਾਰ ਜੀ ਇਹਨਾਂ ਦੇ ਘਰ ਆਏ ਸੀਗੇ, ਜਿਹਨੇ ਆਪਣਾ ਨਾਮ ਅੰਮ੍ਰਿਤਪਾਲ ਸਿੰਘ ਦੱਸਿਆ ਸੀ ਐਂਡ ਉਹਨੇ ਕਿਹਾ ਸੀਗਾ ਕਿ ਸਾਨੂੰ ਕਿਸੇ Bathinda 'ਚ ਕਿਸੇ ਸ਼ੋਰੂਮਸ ਦੀ ਪ੍ਰੋਮੋਸ਼ਨ ਲਈ ਇਹਨੂੰ ਬੁਲਾਉਣਾ ਹੈ, ਬਟ that ਡੇ ਉਹ ਘਰ ਨਹੀਂ ਸੀਗੀ। ਅਗਲੇ ਦਿਨ ਫੇਰ ਅੰਮ੍ਰਿਤਪਾਲ ਇਸੇ ਗੱਲ ਲਈ ਅ, ਇਹਨਾਂ ਨੂੰ ਕਨਵਿੰਸ ਕਰਨ ਆਇਆ ਕਮਲਾ ਨੂੰ ਕਿ ਸਾਡੇ Bathinda ਆ ਕੇ ਪ੍ਰੋਮੋਸ਼ਨ ਕਰੋ। Then eventually Shri agreed ਤੇ ਉਸਨੇ ਅ, ਅ, ਜਿਹੜਾ ਅੰਮ੍ਰਿਤਪਾਲ ਹੈ, ਅ, ਅੰਮ੍ਰਿਤਪਾਲ ਨੇ ਫਿਰ ਨੌਂ ਤਰੀਕ ਨੂੰ ਦੁਬਾਰਾ ਜਦੋਂ ਉਹਨੂੰ ਕੰਟੈਕਟ ਕੀਤਾ ਤੇ ਕਮਲਾ ਨੇ ਆਪਣੀ ਮਦਰ ਨੂੰ ਦੱਸਿਆ ਕਿ ਮੈਂ ਇਸ ਪ੍ਰੋਮੋਸ਼ਨ ਦੇ ਲਈ ਬਠਿੰਡੇ ਜਾ ਰਹੀ ਹਾਂ ਤੇ ਮੈਂ ਕੰਮ ਕਰਕੇ ਵਾਪਸ ਆ ਜਾਊਂਗੀ। ਬਟ ਉਹਦੀ ਮਦਰ ਕਹਿੰਦੀ ਹੈ ਕਿ ਰਾਤ ਨੂੰ ਗਿਆਰਾਂ ਵਜੇ ਤੋਂ ਬਾਅਦ ਇਹਦਾ ਆਪਣੀ ਬੇਟੀ ਨਾਲ ਕੋਈ ਕੰਟੈਕਟ ਨਹੀਂ ਹੋਇਆ। ਸੋ ਅ, ਦੌਰਾਨੇ ਤਫਤੀਸ਼, ਕਿਉਂਕਿ ਸਾਨੂੰ ਕੁਝ ਸੀਸੀਟੀਵੀ ਫੁਟੇਜੇਸ ਵੀ ਮਿਲ ਗਈਆਂ ਸੀ, ਕੁਝ ਇਹਦੀ ਹਿਊਮਨ ਇੰਟ ਤੋਂ ਲੁਧਿਆਣੇ ਤੋਂ ਵੀ ਐਸਾ ਪਤ- ਪਤਾ ਵਗੈਰਾ ਕੀਤਾ। So after forming various teams ਸਾਨੂੰ ਦੌਰਾਨੇ ਤਫਤੀਸ਼ ਪਤਾ ਲੱਗਿਆ ਕਿ ਅੰਮ੍ਰਿਤਪਾਲ ਨੇ ਜਿਹੜੇ ਸੱਤ ਔਰ ਅੱਠ ਨੂੰ ਇਹਦੇ ਘਰ ਗਿਆ ਸੀ, ਪਰ ਬਾਅਦ ਚੋਂ ਵਾਪਸ ਵਾਪਸ ਉਹਦੇ ਨਾਲ ਕਨਵਰਸੇਸ਼ਨ ਹੀ ਆ ਗਿਆ ਸੀਗਾ। ਤੇ ਉਸ ਤੋਂ ਬਾਅਦ ਨੌਂ ਤਰੀਕ ਨੂੰ ਇਹਨੇ ਕਾਰ ਪ੍ਰੋਮੋਸ਼ਨ ਦੇ ਬਹਾਨੇ ਆਪਣੇ ਦੋ ਐਸੋਸੀਏਟਸ, ਇੱਕ ਦਾ ਨਾਂ ਜਸਪ੍ਰੀਤ ਸਿੰਘ, ਜਿਹੜਾ ਵਾਸੀ ਧੂਰਕੋਟ ਟਾਹਲੀ ਵਾਲਾ ਚੌਕ, ਪਿੰਡ ਮਹਿਰੋਂ, ਜ਼ਿਲ੍ਹਾ ਮੋਗੇ ਦਾ ਰਹਿਣ ਵਾਲਾ ਹੈ, ਤੇ ਇੱਕ ਨਿਮਰਤਜੀਤ ਸਿੰਘ, ਵਾਸੀ ਪੱਟੀ ਰੋਡ, ਹਰੀਕੇ ਪੱਤਣ, ਜ਼ਿਲ੍ਹਾ ਤਰਨਤਾਰਨ, ਇਹਨਾਂ ਦੋਨਾਂ ਨੂੰ ਇਹਦੇ ਨਾਲ ਲੁਧਿਆਣੇ ਫੋਲੋ ਕਰਾ ਕੇ Bathinda ਵੱਲ ਲੈ ਕੇ ਆਏ। ਇਹ ਜਿਹੜੇ ਕਮਲਾ ਕਮਲਾ ਲੜਕੀ ਹੈ, ਇੱਥੇ ਲੈ ਆਏ ਤੇ ਫਿਰ ਉਹਨੂੰ ਇੱਕ ਇੱਕ ਉਹਦੀ ਗੱਡੀ ਨੂੰ ਠੀਕ ਕਰਾਉਣ ਦੇ ਬਹਾਨੇ ਇੱਕ ਗੈਰੇਜ 'ਚ ਲੈ ਗਏ। ਉੱਥੇ ਕਾਫੀ ਟਾਈਮ ਇਹ ਉਸ ਗੈਰਾਜ 'ਚ ਮਤਲਬ ਬੈਠੇ ਰਹੇ ਤੇ ਉਸ ਤੋਂ ਬਾਅਦ ਇਹਨਾਂ ਨੇ ਪੂਰਾ ਪਲਾਨ ਕੀਤਾ ਹੋਇਆ ਸੀਗਾ ਕਿ ਇਹਨੂੰ ਕਿਸ ਤਰ੍ਹਾਂ ਅਸੀਂ ਇਹਦਾ ਮਰਡਰ ਕਰਨਾ ਹੈ। ਫਿਰ ਇਹਨਾਂ ਨੇ ਸੁਨਸਾਨ ਜਗ੍ਹਾ ਆਪਣੇ ਭੁੱਚੋ ਦੇ ਏਰੀਆ 'ਚ ਲਿਜਾ ਕੇ ਇਹਦੇ ਗਲੇ ਨੂੰ ਫਾਹਾ ਲਾ ਕੇ, ਸਟ੍ਰੈਂਗੂਲੇਟ ਕਰਕੇ ਇਹਦਾ ਮਰਡਰ ਕਰ ਦਿੱਤਾ। ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਦੁਬਾਰਾ ਪੂਰੀ ਪਲਾਨਿੰਗ ਕਨਸਪੀਰੇਸੀ ਦੇ ਨਾਲ ਜਿਹੜੀ ਕਮਲਾ ਨੂੰ ਉਹਦੀ ਉਹਦੀ ਬਾਡੀ ਨੂੰ ਪਿੱਛੇ ਸਿੱਟ ਕੇ ਜਿਹੜੀ ਆਦੇਸ਼ ਦੀ ਪਾਰਕਿੰਗ ਹੈ, ਉੱਥੇ ਉਹਨਾਂ ਨੇ ਗੱਡੀ ਲਾਤੀ, because ਦੇ ਥਾਟ ਕਿ ਅਗਰ ਰੋਡ ਤੇ ਛੱਡਾਂਗੇ ਤੇ ਜਲਦੀ ਹੀ ਡਿਟੈਕਟ ਹੋ ਜਾਏਗਾ ਤੇ ਕਿਸੇ ਨਾ ਕਿਸੇ ਤਰ੍ਹਾਂ clues will reach to them. So ਇਸ ਪਲਾਨਿੰਗ ਦੇ ਤਹਿਤ ਇਹਨਾਂ ਨੇ ਆਦੇਸ਼ ਦੀ ਪਾਰਕਿੰਗ 'ਚ ਗੱਡੀ ਨੂੰ ਪਾਰਕ ਕਰ ਦਿੱਤਾ ਤੇ ਉਸ ਤੋਂ ਬਾਅਦ ਉਹ ਦੋਨੋਂ ਉੱਥੋਂ ਫਰਾਰ ਹੋ ਗਏ। ਤੇ using various human and technical input ਅਸੀਂ ਇਹਨਾਂ ਦੋਨਾਂ ਨੂੰ ਕੱਲ ਰਾਤੀ ਅਰਾਊਂਡ ਇੱਕ ਵਜੇ ਦੇ ਕਰੀਬ ਜਿਹੜੇ ਨਿਮਰਤਜੀਤ ਔਰ ਜਸਪ੍ਰੀਤ ਹੈ, ਇਹਨਾਂ ਦੋਨਾਂ ਨੂੰ ਕਾਬੂ ਕੀਤਾ ਹੈ, ਇਹਨਾਂ ਦੀ ਅਰੈਸਟ ਪਾਈ ਹੈ। ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਦੇਖਾਂਗੇ ਕਿ ਕੀ ਕੀ ਇਹਨਾਂ ਦਾ ਹੋਰ ਇਹਦੇ 'ਚ ਐਂਗਲ ਸੀਗਾ ਔਰ ਜਿਹੜਾ ਇਹਦਾ 'ਚ ਕਨਸਪੀਰੇਟਰ ਹੈ ਅੰਮ੍ਰਿਤਪਾਲ ਮਹਿਰੋਂ, ਉਹਨੂੰ ਵੀ ਅਸੀਂ ਫੜਨ ਲਈ ਪ੍ਰੋਪਰ ਟੀਮਾਂ ਲਾਈਆਂ ਹੋਈਆਂ ਸੋ that ਇਹ ਪੂਰਾ ਸਰਕਲ ਕੰਪਲੀਟ ਹੋਏ। ਤੇ ਹੁਣ ਤੱਕ ਦੀ ਤਫਤੀਸ਼ ਇਹੀ ਪਤਾ ਲੱਗਿਆ ਕਿ ਜਿਹੜੇ ਇਹ ਦੋਨੋਂ ਹੈਗੇ ਅੰਮ੍ਰਿਤਪਾਲ ਦੇ ਨਾਲ ਦੇ ਐਸੋਸੀਏਟ ਜਿਹੜੇ ਅਸੀਂ ਫੜੇ ਹੈ, they were doing the role moral policing. ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਕਮਲਾ ਕੌਰ ਹੈ, ਇਹ ਪਿੱਛੋਂ ਇਹ ਕੰਚਨ ਦੇਵੀ ਹੈ ਤੇ ਕਮਲਾ ਕੌਰ ਦੀ ਆਈਡੀ ਬਣਾ ਕੇ ਸਾਡੇ ਯੂਥ ਨੂੰ ਅਕੋਰਡਿੰਗ ਟੂ them ਕਿ ਬਹੁਤ ਹੀ ਵਲਗਰ ਵੀਡੀਓਜ਼ ਪਾਉਂਦੀ ਸੀ ਤੇ ਸਾਡਾ ਅੱਗੇ ਦਾ ਯੂਥ ਖਰਾਬ ਹੋ ਰਿਹਾ ਹੈ। ਸੋ ਇਸ ਕਰਕੇ ਅਸੀਂ ਇਹਨਾਂ ਨੂੰ ਪਹਿਲਾਂ ਵੀ ਜਿਹੜਾ ਅੰਮ੍ਰਿਤਪਾਲ ਹੈ ਰੋਕਦਾ ਸੀਗਾ, ਪਰ ਇਹ ਨਹੀਂ ਹਟੀ। ਸੋ ਅਕੋਰਡਿੰਗ ਟੂ them ਉਹਨਾਂ ਨੇ ਇਹਨੂੰ ਸਬਕ ਸਿਖਾਉਣ ਲਈ ਇਹ ਸਾਰਾ ਪਲਾਨ ਕੀਤਾ। That is how they planned this whole conspiracy ਕਿ ਇਹਨੂੰ ਕਿਸੇ ਤਰ੍ਹਾਂ ਇਹਦਾ ਇਹਨੂੰ ਮਰਡਰ ਕਰਨਾ।
ਇਹਦਾ ਦੇ ਦੋ ਸਾਥੀ ਫੜੇ ਗਏ, ਉਹਦੇ ਵਿੱਚ ਤੇ ਕਾਫੀ ਮੈਂਬਰ ਦਾ ਮਾਮਲਾ ਦਰਜ ਹੈ।
ਇਹਨਾਂ ਦੋਨਾਂ ਦੀ ਡਿਟੇਲਸ ਜੀ ਮੈਂ ਤੁਹਾਨੂੰ ਦੱਸਾਂਗੀ ਕਿ ਜਿਹੜਾ ਜਿਹੜਾ ਨਿਮਰਤਜੀਤ ਹੈ, ਇਹ ਇੱਕੀ ਸਾਲ ਦਾ ਹੈ ਤੇ ਜਿਹੜਾ ਜਸਪ੍ਰੀਤ ਸਿੰਘ ਹੈ, ਇਹ ਬੱਤੀ ਸਾਲ ਦਾ ਹੈ। ਤੇ ਨਿਮਰਤਜੀਤ ਦਾ ਅੰਮ੍ਰਿਤਪਾਲ ਦੇ ਨਾਲ ਹੀ ਇੱਕ ਕੇਸ ਹੈਗਾ, ਮੁਕੱਦਮਾ ਨੰਬਰ ਇੱਕ ਸੌ ਇੱਕੀ ਬਟਾ ਦੋ ਹਜ਼ਾਰ ਇੱਕੀ, ਇਹ ਥਾਣਾ ਧਨੌਲਾ, ਜ਼ਿਲ੍ਹਾ ਬਰਨਾਲੇ 'ਚ ਦਰਜ ਹੈ। ਉੱਥੇ ਵੀ ਇਹਨਾਂ ਨੇ ਇੱਕ ਕੋਈ ਡੀ ਐਕਸ ਐਕਸ ਨਾਂ ਦੀ ਮਿਊਜ਼ਿਕ ਪ੍ਰੋਡਿਊਸਰ ਨੂੰ ਇਹਨਾਂ ਨੇ ਬਲੀਵ ਕੀਤਾ ਸੀ ਕਿ ਉਹ ਬੜੀ ਵਲਗਰ ਜਾਂ ਕੁਛ ਇੱਦਾਂ ਦੀ ਵੀਡੀਓਜ਼ ਬਣਾਉਂਦਾ, ਤੇ ਉਹਨਾਂ ਨੂੰ ਵੀ ਇਸੇ ਪੈਟਰਨ ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਤਾਂ ਧਮਕਾਇਆ ਸੀ। ਉਹਦੇ ਤਹਿਤ ਇਹਨਾਂ ਤੇ ਇੱਕ ਪਰਚਾ ਦਰਜ ਹੋਇਆ ਸੀ ਅੰਡਰ ਸੈਕਸ਼ਨ ਤਿੰਨ ਸੌ ਤੇਈ, ਇਕਤਾਲੀ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਥਾਣਾ ਧਨੌਲਾ। ਤੇ ਅੰਮ੍ਰਿਤਪਾਲ ਤੇ ਇੱਕ ਹੋਰ ਅੰਮ੍ਰਿਤਸਰ 'ਚ ਵੀ ਈ ਡਿਵੀਜ਼ਨ ਥਾਣੇ 'ਚ ਦੋ ਹਜ਼ਾਰ ਵੀਹ 'ਚ ਐਫ ਆਈ ਆਰ ਨੰਬਰ ਪੰਜ ਦਰਜ ਹੈ ਅੰਡਰ ਸੈਕਸ਼ਨ ਤਿੰਨ ਸੌ ਸੱਤ, ਚਾਰ ਸੌ ਚੌਂਤੀ, ਸਤਾਈ, ਤਿੰਨ ਸੌ ਤਿੰਨ, ਇੱਕ ਸੌ ਛਿਆਸੀ, ਜਦੋਂ ਇਹਨਾਂ ਨੇ ਹੈਰੀਟੇਜ ਸਟਰੀਟ ਤੇ I think statues ਵਗੈਰਾ ਨੂੰ ਡਿਮੋਲਿਸ਼ ਕੀਤਾ ਸੀਗਾ।
ਮੈਡਮ, ਇਹ ਪੁੱਛੋ ਦੇ ਕਿਸ ਏਰੀਆ 'ਚ ਕੀਤੀ ਗਈ ਹੈ? ਕੀ ਉੱਥੇ ਤੁਹਾਨੂੰ ਲੱਗਦਾ ਨਹੀਂ ਵੀ ਪੁਲਿਸ ਦਾ ਸਿਕਿਉਰਿਟੀ ਲੈਪਸ ਹੋਈ ਹੈ, ਇਸ ਤਰ੍ਹਾਂ ਦੀ ਵਾਰਦਾਤ ਕਰਨਾ ਔਰ ਦੂਸਰਾ ਪਾਰਕਿੰਗ 'ਚ ਆਸਾਨੀ ਨਾਲ ਗੱਡੀ ਲਗਾਉਣਾ?
ਦੇਖੋ ਜੀ, ਸਿਕਿਉਰਿਟੀ ਲੈਪਸ ਤਾਂ we'll figure out later, but ਜੋ ਹਲੇ ਤੱਕ ਦੀ ਤਫਤੀਸ਼ 'ਚ ਪਤਾ ਲੱਗਿਆ ਹੈ ਕਿ ਇਹਨਾਂ ਨੇ ਉੱਥੋਂ ਲਿਆ ਕੇ, ਜੋ ਉਹਨਾਂ ਨੇ ਪਲਾਨ ਕੀਤਾ ਕਿ ਅਸੀਂ ਕਿਸੇ ਤਰ੍ਹਾਂ ਉਹਨੂੰ ਇੰਟਾਈਸ ਕਰਕੇ ਕਿਸੇ ਹੋਰ ਜਗ੍ਹਾ ਲੈ ਕੇ ਆਵਾਂਗੇ, ਸੋ ਰੈਸਟ ਰਿਗਾਰਡਿੰਗ ਦਿਸ।
ਜਿਹੜਾ ਲੜਕਾ ਗੱਡੀ ਲੈ ਕੇ ਆ ਰਿਹਾ ਹੈ, ਉਹ ਕਿਹੜਾ ਹੈ? ਜਸਪ੍ਰੀਤ ਹੈ ਜਾਂ ਨਿਮਰਜੀਤ?
ਜੀ ਦੇਖੋ, ਇਹਨਾਂ ਕੋਲ ਇੱਕ ਤਾਂ ਗੱਡੀ ਸੀਗੀ ਸਕਾਰਪੀਓ, ਜਿਹੜੀ ਐਨ ਸਕਾਰਪੀਓ ਸੀਗੀ। ਉਹ ਪਹਿਲਾਂ ਇਹ ਜਦੋਂ ਲੁਧਿਆਣੇ ਗਏ ਆ, ਉਸ ਗੱਡੀ 'ਚ ਗਏ ਆ ਤੇ in between they have been changing cars, ਔਰ ਜਦੋਂ ਇਹਨਾਂ ਨੇ crime ਕਰ ਦਿੱਤਾ, ਉਸ ਤੋਂ ਬਾਅਦ ਜੋ ਸਾਨੂੰ ਫੁਟੇਜ ਆਇਆ ਕਿ ਜਿਹੜਾ ਜਸਪ੍ਰੀਤ ਹੈ, ਉਹ ਉਹਨੂੰ ਆਦੇਸ਼ ਦੀ ਪਾਰਕਿੰਗ 'ਚ ਗੱਡੀ ਚਲਾ ਕੇ ਛੱਡ ਕੇ ਆਇਆ।
ਐਸਐਸਪੀ ਸਾਹਿਬ, ਇਹ, ਅ, ਲੁਧਿਆਣੇ ਤੋਂ ਅ, ਗੱਡੀ ਆਈ ਸੀ ਜਾਂ ਕੋਈ ਨਾਲ ਸੀ?
ਜੀ, ਇਹ ਤਾਂ ਕੱਲੀ ਆਈ ਸੀਗੀ, ਬਟ ਇਹ ਦੋਨੋਂ ਮੁੰਡੇ ਉਹਨੂੰ ਅ, ਉੱਥੇ ਲੈਣ ਗਏ ਸੀਗੇ because she was not aware of Bathinda area, ਤਾਂ ਇਹਨਾਂ ਨੇ ਕਾਈਂਡ ਆਫ ਆਪਣੀ ਗੱਡੀ ਤੇ ਉਹਦੀ ਨਾਲ ਨਾਲ ਆਏ।
ਮੈਮ, ਇਹਨੇ ਪਹਿਲੇ ਕੰਟੈਕਟ ਕੀਤਾ ਸੀ ਅੰਮ੍ਰਿਤਪਾਲ, is it the same Mehro ਜਾਂ ਕੋਈ ਹੋਰ ਸੀ ਮਤਲਬ?
ਇਹ ਜੀ ਅੰਮ੍ਰਿਤਪਾਲ ਮਹਿਰੋਂ ਹੀ ਹੈ, ਜੋ ਇਹਦੀ ਮਦਰ ਨੇ ਸਾਨੂੰ ਬਿਆਨ 'ਚ ਦੱਸਿਆ ਹੈ ਕਿ ਕੁਝ ਦਿਨ ਪਹਿਲਾਂ ਇਹ ਸਾਡੇ ਘਰ ਆਇਆ ਸੀ, ਫਿਰ ਉਹਨੇ ਉਹਦੀ ਆਈਡੈਂਟੀਫਾਈ ਵੀ ਕੀਤਾ ਹੈ, but she had said that ਉਹਨੇ ਇਹਨੂੰ ਕਿਹਾ ਕਿ ਸਾਨੂੰ ਕਿਸੇ ਅ, ਗੱਡੀਆਂ ਦੀ ਪ੍ਰੋਮੋਸ਼ਨ ਲਈ ਤੈਨੂੰ ਲੈ ਕੇ ਜਾਣਾ। ਸੋ Amritpal Mehro was the first person ਜਿਹਨੇ ਕੰਟੈਕਟ ਕੀਤਾ।
ਤੇ ਜਿਹੜੇ
ਅੰਮ੍ਰਿਤਪਾਲ ਜੀ, ਹੁਣ ਤਾਂ ਮੈਂ ਵੀ ਇਹਦੀ ਅ, ਜੋ ਹੁਣ ਤੱਕ ਦੇਖਿਆ ਹੈ, ਜੋ ਇਹਦੇ ਤੇ ਐਫ ਆਈ ਆਰਸ ਵੀ ਹੈ, they are doing their own moral policing। ਜਿਵੇਂ ਇਸ ਕੇਸ 'ਚ ਵੀ they are saying ਕਿ ਇਹ ਕੁਝ ਇਮੋਰਲ ਗੱਲਾਂ ਸਾਡੇ ਅਗਲੇ ਯੂਥ ਨੂੰ ਖਰਾਬ ਕਰਨਾ ਚਾਹੁੰਦੀ ਸੀ ਤੇ ਅਸੀਂ ਇਹਨੂੰ ਸਮਝਾਇਆ, ਇਹ ਨਹੀਂ ਹਟੀ। ਤੇ ਪਿਛਲੇ ਕੇਸਸ ਤੋਂ ਵੀ ਇਹੀ ਲੱਗ ਰਿਹਾ ਕਿ ਇਹ ਇਸ ਤਰ੍ਹਾਂ ਦੇ ਕੰਮ ਕਰਦੇ।
ਅੰਮ੍ਰਿਤਪਾਲ ਨਾਲ ਵੀ ਜੁੜਿਆ ਹੋਇਆ ਤੇ ਅੰਮ੍ਰਿਤਪਾਲ ਨਾਲ ਜੁੜਿਆ ਹੋਇਆ ਲੈਬ
ਹਾਂਜੀ। ਨਹੀਂ ਜੀ, ਇਹ ਇਹ ਬੰਦੇ ਦਾ ਨਾਮ ਅੰਮ੍ਰਿਤਪਾਲ ਹੈ, but he is a different entity.
ਨਹੀਂ ਮੈਮ, ਇਹ ਉਹ ਉਹਦੇ ਨਾਲ ਵੀ ਕੋਈ ਲਿੰਕ ਹੈਗਾ ਜਾਂ ਅੰਮ੍ਰਿਤਪਾਲ ਨਾਲ?
ਸੀ ਹਲੇ ਤੱਕ ਤਾਂ ਸਾਨੂੰ ਨਹੀਂ ਪਤਾ, ਬਟ ਇਹ ਡਿਫਰੈਂਟ ਅੰਮ੍ਰਿਤਪਾਲ ਹੈ।
मोटिव क्या है? सिर्फ ये जो सोशल मीडिया पे कंटेंट ये डालती थी, इसी से नाराजगी थी या कुछ और भी मोटिव हो सकता है इसके?
अभी तक का मोटिव जी यही पता लगा है कि इनको लगता था कि ये जिस तरह के अपेरेंटली कुछ वल्गर और इमोरल टाइप के और जितने ज्यादा व्यूज इसके बढ़ रहे थे कि ये आ, आगे की यूथ को या हमारे कल्चर को, अकॉर्डिंग टू देम, कि ये हमारे जो हम अभी तक की तफ्तीश पर पता चला है कि ये कमल कमला कौर भाभी लिख के हमारा जो रिलीजन है, उसको भी बदनाम कर रही है।
ਕੌਰ ਸ਼ਬਦ ਤੋਂ ਇਹਨਾਂ ਨੂੰ ਜਿਹੜਾ
हाँ, सो इनका कहना कहने का यही मतलब है।
ਮੈਡਮ, ਕਾਰ ਨੂੰ ਸੁੰਨੀ ਜਗ੍ਹਾ ਤੋਂ ਨਾ ਖੜਾ ਕੇ ਸੀਸੀਟੀਵੀ ਏਰੀਆ ਦੇ ਵਿੱਚ ਖੜਾਉਣਾ ਤੇ ਉਹ ਵੀ ਫੇਸ ਕਵਰ ਕੀਤੇ ਬਿਨਾਂ ਲਿਆ ਕੇ ਖੜਾ ਕੇ ਜਾਣਾ, ਕੀ ਮਤਲਬ ਮਕਸਦ ਕੀ ਹੁੰਦਾ? ਪਪੂਲੈਰਿਟੀ ਚਾਹੁੰਦੇ ਨੇ?
देखो जी, जो फुटेज है वो काफी अर्ली मॉर्निंग है, maybe that has also led them to the trap कि वो आइडेंटिफाई हो गए।
ਤੇ ਉਹਨਾਂ ਨੇ ਉਹਨਾਂ ਨੇ ਪੋਸਟ ਨਹੀਂ ਕੀਤਾ ਹੋਇਆ ਸੀਸੀਟੀਵੀ ਕੈਮਰਾ ਸਾਹਮਣੇ ਲੱਗਿਆ।
ਨਹੀਂ ਮੈਮ, ਉਹਨਾਂ ਨੇ ਪੋਸਟ ਵੀ ਪਾਈ ਹੈ, ਅੰਮ੍ਰਿਤਪਾਲ ਦੀ ਅਸੀਂ ਜ਼ਿੰਮੇਵਾਰੀ ਲੈਂਦੇ ਹੈਗੇ ਆ।
मतलब वीडियो भी है, ਇੰਸਟਾ ਤੇ ਵੀ ਕੁਝ you know ਪਿਕਚਰਸ ਵੀ ਸੀ ਦੋ, ਉਹਦੇ ਅਕਾਊਂਟ ਤੋਂ ਬਾਅਦ ਚ ਡਿਲੀਟ ਹੋ ਗਈ and morning it was remove.
ਪਾਇਆ ਵੀ ਉਹਨਾਂ ਨੇ।
But they were ਅਸੀਂ ਤਾਂ ਜੀ ਕੱਲ ਰਾਤ ਨੂੰ ਉਹਨਾਂ ਨੂੰ ਆਲਰੇਡੀ ਅਰੈਸਟ ਕਰ ਲਿਆ ਸੀ।
ਮੈਡਮ, ਇਹਦੇ ਵਿੱਚ ਇਹ ਵੀ ਆਇਆ ਕਿ ਵੀ ਇਹ ਗੱਡੀ ਠੀਕ ਕਰਾਉਣ ਆਈ ਸੀਗੀ ਇੱਥੇ, ਉਹਨਾਂ ਤੋਂ ਗੱਡੀ ਠੀਕ ਕਰਵਾਈ ਹੈ ਇਹਨਾਂ ਨੇ ਕਿਸੇ ਮਾਡਰਨ ਸ਼ਾਪ ਤੋਂ, ਅਹ, ਆਪਣਾ ਕਿਸੇ ਸਟੋਰ ਰਿਪੇਅਰ ਪੁਆਇੰਟ ਤੋਂ, ਵਰਕਸ਼ਾਪ ਤੋਂ।
ਵਰਕਸ਼ਾਪ ਤੋਂ। ਵਰਕਸ਼ਾਪ ਲੋਕੇਸ਼ਨ ਪਤੀ ਦਾ।
ਲੇਕਿਨ ਉਤੋਂ ਪਤਾ ਲੱਗਿਆ ਕਿ ਇਹ ਗੱਡੀ ਠੀਕ ਕਰਾਉਣ ਆਈ ਸੀਗੀ, ਲੇਕਿਨ ਇਸਨੇ ਆਪਦਾ ਜਿਹੜਾ ਅਹ, ਜਿਹੜੀ ਕਮਿਟਮੈਂਟ ਕੀਤੀ ਸੀ ਕਿ ਮੈਂ ਡਿਲੀਟ ਕਰ ਦੂੰਗੀ, ਲੇਕਿਨ ਉਸ ਤੋਂ ਬਾਅਦ ਆਪਦਾ ਮੋਬਾਈਲ ਮੁੱਲ ਸੱਟਤਾ, ਇਸ ਕਾਰਨ ਕਰਕੇ ਆਪਸ ਵਿੱਚ ਲੜੇ ਨੇ।
ਦੇਖੋ ਜੀ, ਇਨੀਸ਼ੀਅਲੀ
ਕੋਈ ਕੇਸਾਂ ਦੀ ਬੇਅਦਬੀ ਦੀ ਗੱਲ ਵੀ ਚੱਲ ਰਹੀ ਹੈ।
ਇਨੀਸ਼ੀਅਲੀ ਜਿਸ ਗੱਲ ਕਰਕੇ ਉਹ ਮੰਨੀ, ਉਸ ਤੋਂ ਬਾਅਦ ਇਹਨਾਂ ਦੀ ਆਪਸ ਵਿੱਚ ਜੋ ਡੀਲ ਹੋਈ, ਕਿਉਂਕਿ ਉਹਦੀ ਗੱਡੀ ਅਹ, ਉਹਨਾਂ ਨੇ ਕਿਹਾ ਕਿ ਤੇਰੀ ਗੱਡੀ ਵੀ ਥੋੜੀ ਬਹੁਤ ਠੀਕ ਕਰਾ ਦਾਂਗੇ, but yes, these are internal things. ਉਹਨੂੰ ਐਂਟਾਈਸ ਇਸੇ ਕਰਕੇ ਕੀਤਾ ਸੀਗਾ ਵੀ ਪ੍ਰਮੋਸ਼ਨ ਦੇ ਬਹਾਨੇ ਇੱਥੇ ਲੈ ਕੇ ਆਈਏ, ਫਿਰ ਇਹਨਾਂ ਦੀ ਜੋ ਆਪਸ ਦੀ ਗੱਲਬਾਤ ਹੈ ਉਹ ਅਸੀਂ ਤਫਤੀਸ਼ ਦੇ ਸਾਹਮਣੇ ਲੈ ਕੇ ਆਵਾਂਗੇ।
ਜਿਹੜੀ ਵਰਕਸ਼ਾਪ ਦੀ ਤੁਸੀਂ ਗੱਲ ਕਰ ਰਹੇ ਹੋ, ਵਰਕਸ਼ਾਪ Bathinda ਚ ਜਾਂ ਕੁਝ ਹੋਇਆ ਜੀ? ਦੂਸਰਾ ਸਵਾਲ ਮੇਰਾ ਇਸ ਨਾਲ ਵੀ ਮਾਰਿਆ ਕਿਸ ਤਰ੍ਹਾਂ ਗਿਆ?
ਇਹ ਜੀ ਵਰਕਸ਼ਾਪ Bathinda ਜ਼ਿਲ੍ਹੇ 'ਚ ਹੈ। ਮੇਰੇ ਲਈ Bathinda ਮੀਨਸ ਦ ਡਿਸਟ੍ਰਿਕਟ, ਮੈਂ ਕੋਈ ਪੁੱਛੋ ਉਸ ਤਰ੍ਹਾਂ ਨਹੀਂ ਕਹਿ ਰਹੀ। ਤੇ ਇਹਨੂੰ ਅਹ, ਮਾਰਿਆ ਗਿਆ ਹੈ ਜਿਹੜਾ ਜਸਪ੍ਰੀਤ ਹੈ, ਕਿਉਂਕਿ ਇਹ ਨਿਹੰਗ ਬਾਣੇ 'ਚ ਰਹਿੰਦੇ। ਉਸ ਦਿਨ ਦੇ ਵਰ ਵੇਅਰਿੰਗ ਸਿਵਲ ਕੱਪੜੇ, ਬਟ ਉਹਨੇ ਆਪਣੀ ਸ਼ਰਟ ਦੇ ਥੱਲੇ ਇੱਕ ਉਹ ਅਹ, ਕੀ ਵਰਡ ਹੁੰਦਾ, ਕਮਰ ਕੱਸਾ ਬੰਨਿਆ ਹੋਇਆ ਸੀ।
ਕਮਰ ਕੱਸਾ, ਕਮਰ ਕੱਸਾ ਬੰਨਿਆ ਹੁੰਦਾ, ਰੱਸੀ ਬੰਨੀ।
ਤੇ ਜਦੋਂ ਉਹਦੀ ਗੱਡੀ 'ਚ ਇਹਨਾਂ ਦੀ ਇਹ ਆਰਗੂਮੈਂਟ ਇਹਨਾਂ ਗੱਲਾਂ ਤੇ ਸ਼ੁਰੂ ਹੋਈ ਤੇ ਉਹਨੇ ਉਹਨੂੰ ਯੂਜ਼ ਖੋਲ ਕੇ ਉਹਦੇ ਗਲੇ 'ਚ ਫਾਹਾ ਲਾ ਕੇ ਉਹਦੇ ਨਾਲ ਇਹਦਾ ਗਲਾ ਘੁੱਟਿਆ।
ਇਹਦੇ ਨਾਲ ਇਹਦੀ
Ma'am, Eon गाड़ी में ही मर्डर किया गया था?
ਗੱਡੀ ਦੇ ਵਿੱਚ ਹੀ ਹੋਇਆ?
ਹਾਂਜੀ, ਗੱਡੀ 'ਚ, ਲੜਕੀ ਦੀ ਗੱਡੀ 'ਚ ਹੀ ਹੋਇਆ।
ਹਾਂ, ਉਹ ਲੜਕੀ ਦੀ ਗੱਡੀ 'ਚ ਹੀ ਹੋਇਆ।
ਹਾਂਜੀ,
ਇਹ ਸਕਾਰਪੀਓ ਗੱਡੀ ਦੇ ਵਿੱਚ ਸੀਗੇ ਜੀ ਨਾਲ।
ਜਦੋਂ ਇਹਨਾਂ ਨੇ ਮਰਡਰ ਕੀਤਾ ਜੀ, ਲੜਕੀ ਦੀ ਗੱਡੀ 'ਚ ਸੀ, but initially they had gone in their own Scorpio. ਫਿਰ ਇੱਥੇ ਆ ਕੇ ਕੁਝ ਕੁਝ ਤਰੀਕੇ ਨਾਲ ਕਦੇ ਉਹਦੀ ਗੱਡੀ 'ਚ ਬੈਠੇ, ਇਸ ਤਰ੍ਹਾਂ ਚੇਂਜ ਹੁੰਦਾ ਰਿਹਾ।
ਮੈਡਮ, ਗੱਡੀ ਗੱਡੀ ਬਰਾਮਦ ਕਰ ਲਈ, ਹੋਰ ਕੁਝ ਬਰਾਮਦ ਕੀਤਾ ਹੈ?
ਇਹ ਦੋਸ਼ੀਆਂ ਦੇ ਨਾਲ ਜੀ ਜਿਹੜੀ ਗੱਡੀ 'ਚ ਆਏ ਸੀਗੇ ਐਨ ਸਕਾਰਪੀਓ, ਉਹ ਵੀ ਬਰਾਮਦ ਹੋ ਗਈ ਹੈ ਔਰ ਜਿਹੜੀ ਗੱਡੀ ਲੜਕੀ ਦੀ ਸੀ ਉਹ ਤਾਂ ਉਸ ਦਿਨ ਆਦੇਸ਼ ਦੀ ਪਾਰਕਿੰਗ 'ਚ ਮਿਲੀ ਗਈ ਸੀ।
ਇਹਨਾਂ ਨੂੰ ਅਰੈਸਟ ਕਿੱਥੋਂ ਕੀਤਾ ਕੀਤਾ ਗਿਆ?
ਮੈਂ ਲੁਧਿਆਣਾ ਲੁਧਿਆਣਾ ਤੋਂ ਏਡੀ ਦੂਰ Bathinda ਲਿਆਉਣਾ, ਇਹ ਮਕਸਦ ਕੀ ਹੈ ਇੱਥੇ ਐਡੀ ਦੂਰ ਰੱਖ ਕੇ ਆਉਣਾ ਲੁਧਿਆਣੇ ਆਸ-ਪਾਸ
ਅਰੈਸਟ ਕਿੱਥੋਂ?
ਜੀ, ਜੋ ਉਹਦੀ ਮਦਰ ਨੇ ਵੀ ਕਿਹਾ ਕਿ ਪਹਿਲਾਂ ਵੀ ਇਹ ਕੋਈ ਨਾ ਕੋਈ ਪ੍ਰੋਮੋਸ਼ਨਸ ਲਈ ਵੱਖ-ਵੱਖ ਜਗ- ਜਗ੍ਹਾ ਜਾਂਦੀ ਸੀਗੀ, so that is as per the version of the parents.
ਉਹ ਕਤਲ ਹੀ ਕਰਨਾ ਤਾਂ ਨੇਰੂ ਏਰੀਆ ਕਿਤੇ ਵੀ ਕਰ ਸਕਦੇ ਸੀ।
ਜੀ, ਕਤਲ ਜੋ ਇੱਥੇ ਹੋਇਆ ਮੈਂ ਤਾਂ ਉਹਦਾ ਹੀ ਤੁਹਾਨੂੰ ਦੱਸ ਸਕਦੀ ਹਾਂ।
ਜਿਹੜਾ ਮੋਬਾਈਲ, ਇਹਨਾਂ ਨੂੰ ਅਰੈਸਟ ਕਿਸ ਜਗ੍ਹਾ ਤੋਂ ਕੀਤਾ?
ਹਾਂਜੀ, ਅਰੈਸਟ ਜੀ ਇਹਨਾਂ ਨੂੰ ਭੁੱਚੋ ਦੇ ਏਰੀਆ 'ਚ ਕੀਤਾ ਗਿਆ ਹੈ ਰਾਤੀ ਇੱਕ ਵਜੇ ਦੇ ਕਰੀਬ।
ਲੜਕੀ ਦਾ ਮੋਬਾਈਲ?
ਲੜਕੀ ਦਾ ਮੋਬਾਈਲ ਜੀ ਹਲੇ ਅ, ਨਹੀਂ ਬਰਾਮਦ ਹੋਇਆ, ਬਟ ਅਸੀਂ ਦੋ ਸੌ ਇੱਕ ਜਿਹੜਾ ਡਿਸਟਰਕਸ਼ਨ ਆਫ ਐਵੀਡੈਂਸ ਹੁੰਦਾ ਹੈ ਉਹ already section F I R 'ਚ ਲਾਇਆ ਹੋਇਆ ਹੈ।
ਬੜੇ ਪਾਰਕਿੰਗ ਦੇ ਕਿੰਨੀ ਦੇਰ ਤੱਕ ਖੜੀ ਖੜੀ ਕਾਰ?
ਪਾਰਕਿੰਗ ਦੀ ਜੀ ਅ, ਅ, ਸਾਨੂੰ ਗਿਆਰਾਂ ਸ਼ਾਮ ਨੂੰ ਇਨਫੋਰਮੇਸ਼ਨ ਆਈ ਹੈ, ਤੋਂ ਇੱਕ ਇੱਕ
ਦੋ ਦਿਨ।
ਮੈਡਮ, ਇਹ ਇੱਕ ਸਵਾਲ ਹੈ, ਮਰਡਰ ਨੌ ਨੂੰ ਹੋਇਆ ਜਾਂ ਦਸ ਨੂੰ ਹੋਇਆ?
ਦਿਨ ਤਾਂ ਪੂਰਾ ਰਹੀ। ਮਰਡਰ ਜੀ ਨੌ ਔਰ ਦਸ ਦੀ ਅ, ਤੁਸੀਂ ਦਰਮਿਆਨਾ ਹੀ ਕਹਿ ਸਕਦੇ ਹੋ, because ਉਹਨੂੰ ਨੌ ਨੂੰ ਤਾਂ ਲੈ ਆਏ ਸੀਗੇ, ਦੁਪਹਿਰੋਂ ਚੱਲ ਪਏ ਸੀਗੇ।
ਬਿਲਕੁਲ ਹੈ।